ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 639, ਨਾਮ ਕੌਰ, ਕੁੜੀ USA ਹੈ, ਪੜ੍ਹਾਈ MS in computer engineering, caste ਜੱਟ ਸਿੱਖ, ਗੋਤ ਸਰਾਂ, ਹਾਈਟ 5 ਫੁੱਟ 5 ਇੰਚ, ਜਨਮ 1999, status USA citizen, software engineer, IT specialist at Department of Health Care Service DHCS। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੇ ਮਾਸਟਰ ਡਿਗਰੀ ਕਰੀ ਹੋਵੇ, ਇੰਜੀਨੀਅਰ ਲਾਈਨ ਹੋਵੇ ਜਾਂ ਫਿਰ ਡੈਂਟਿਸਟ ਡਾਕਟਰ ਹੋਵੇ, ਹਾਈਟ 5 ਫੁੱਟ 9 ਤੋਂ ਲੈ ਕੇ 6 ਫੁੱਟ ਤੱਕ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 640, ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ, ਏਰੀਆ ਦਸੂਆ, ਕਾਸਟ ਜੱਟ ਸਿੱਖ, ਗੋਤ ਘੁੰਮਣ, ਹਾਈਟ 5 ਫੁੱਟ 5 ਇੰਚ, ਜਨਮ 18 ਫਰਵਰੀ 1998, ਪੜ੍ਹਾਈ MSc fashion designing and technology, ਇੱਕ ਭਰਾ ਐਡਵੋਕੇਟ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡੇ ਨੂੰ ਕਮਰਸ਼ੀਅਲ ਪ੍ਰਾਪਰਟੀ ਆਉਂਦੀ ਹੋਵੇ ਜਾਂ ਫਿਰ ਪੇਂਡੂ ਖੇਤਰ ਵਿੱਚ ਜ਼ਮੀਨ 4 ਤੋਂ 5 ਏਕੜ ਆਉਂਦੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 641, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ ਅਕਤੂਬਰ 1996, ਕੱਦ 5 ਫੁੱਟ 1 ਇੰਚ, ਪੜ੍ਹਾਈ ਬੀ ਫਾਰਮੇਸੀ, ਭੈਣ ਇੱਕ ਮੈਰਿਡ ਇਨ Canada, ਭਰਾ ਇੱਕ Canada. ਸਟੇਟਸ ਹੈ ਜੀ ਕੁੜੀ Canada ਵਰਕ ਪਰਮਿਟ ਤੇ ਹੈ ਜੀ, Calgary, whole family in Canada, ਪੂਰਾ ਪਰਿਵਾਰ Canada ਦੇ ਵਿੱਚ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 5 ਤੋਂ 10 ਏਕੜ ਆਉਂਦੀ ਹੋਵੇ, Canada ਜਾਂ ਫਿਰ USA ਹੋਵੇ, ਸੰਗਰੂਰ, ਬਰਨਾਲਾ, ਬਠਿੰਡਾ, ਪਟਿਆਲਾ ਨੂੰ ਪਹਿਲ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 642, ਨਾਮ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ 5 ਫੁੱਟ 11 ਇੰਚ, ਜਨਮ 6 ਨਵੰਬਰ 1999, ਪੜ੍ਹਾਈ ਬਿਜ਼ਨਸ ਕੋਰਸ, ਭੈਣ ਨੋ, ਭਰਾ ਨੋ, ਕੁੜੀ ਘਰਦਿਆਂ ਦੀ ਇਕੱਲੀ ਇਕੱਲੀ ਹੈ ਜੀ, Canada ਬਰੈਂਪਟਨ ਮੋਟਲ ਰਿਸੈਪਸ਼ਨਿਸਟ। ਕੁੜੀ 4 days divorced ਹੈ ਜੀ, ਕਿਉਂਕਿ ਫੀਸ ਭਰਨ ਤੋਂ ਬਾਅਦ ਮਨਾ ਕਰਤਾ ਸੀ ਮੁੰਡੇ ਵਾਲਿਆਂ ਨੇ, ਇਸ ਕਰਕੇ ਡਿਵੋਰਸ ਹੋਇਆ ਜੀ।
ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ Canada PR ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲੇ ਦੋ ਭਰਾਵਾਂ ਦੇ ਰਿਸ਼ਤੇ ਆ ਜੀ, ਫਾਈਲ ਨੰਬਰ 643 ਅਤੇ 644। ਨਾਮ ਸਿਮਰਲਿਨ ਸਿੰਘ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸ਼ੋਰਟ ਟਾਈਮ ਡਿਵੋਰਸ ਹੈ ਜੀ। ਕਾਸਟ ਸਿੱਖ ਖੱਤਰੀ, ਉਮਰ 32, ਜਨਮ 10 ਅਗਸਤ 1993, education CA, job accountant, family ਵਿੱਚ ਫਾਦਰ ਅਤੇ sibling, one younger brother and mother। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਸਿੱਖ ਖੱਤਰੀ ਲੜਕੀ ਹੋਵੇ ਜੀ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹੋਣ, ਵਧੀਆ ਫੈਮਿਲੀ ਅਤੇ ਸਿੰਪਲ ਹੋਵੇ ਜੀ। ਘਰ ਦਾ ਸਾਰਾ ਕੰਮਕਾਰ ਲੜਕੀ ਜਾਣਦੀ ਹੋਵੇ, ਐਜੂਕੇਟਡ ਹੋਵੇ ਜੀ, ਸਿੰਪਲ ਮੈਰਿਜ ਅਤੇ ਕੋਈ ਦਿਖਾਵਾ ਨਹੀਂ ਕਰਨਾ। ਅਗਲੇ ਬ੍ਰਦਰ ਦਾ ਰਿਸ਼ਤਾ ਹੈ ਜੀ, ਨਾਮ ਅਵਲਜੋਤ ਸਿੰਘ, ਕਾਸਟ ਸਿੱਖ ਖੱਤਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਉਮਰ 1 March 1998, education plus 2 with account, job accountant, master in CA office, height 5 foot 7 inch, family ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਜੀ। ਲੋੜ ਹੈ ਜੀ ਰਿਸ਼ਤੇ ਦੀ, ਲੜਕੀ ਐਜੂਕੇਟਡ ਹੋਵੇ ਅਤੇ ਬੁਟੀਕ ਦਾ ਕੋਰਸ ਜਾਂ ਕੋਈ ਹੋਰ ਅੱਛਾ ਕੋਰਸ ਕੀਤਾ ਹੋਵੇ, ਸਿੰਪਲ ਲੜਕੀ ਅਤੇ ਚੰਗੀ ਫੈਮਿਲੀ ਹੋਵੇ ਜੀ ਅਤੇ ਸਿੱਖ ਪਰਿਵਾਰ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹੋਣ ਜੀ। ਇਹ ਦੋ ਭਰਾਵਾਂ ਦੇ ਰਿਸ਼ਤੇ ਸੀ ਜੀ ਤੇ ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੈ ਜੀ 90414 29709। ਜੇ ਇਹ ਦੋਨੇ ਭਰਾਵਾਂ ਦੇ ਰਿਸ਼ਤਿਆਂ ਵਿੱਚ ਤੁਹਾਨੂੰ ਰਿਸ਼ਤਾ ਕੋਈ ਵੀ ਪਸੰਦ ਆਉਂਦਾ ਹੈ ਤਾਂ ਤੁਸੀਂ ਇਹ ਪਰਿਵਾਰ ਦਾ ਕੰਟੈਕਟ ਨੰਬਰ ਦਿੱਤਾ ਹੋਇਆ ਹੈ ਜੀ, ਤੁਸੀਂ ਪਰਿਵਾਰ ਦੇ ਨਾਲ ਸਿੱਧਾ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਜੇ ਇਹਨਾਂ ਬਾਕੀ ਸਾਰਿਆਂ ਕੁੜੀਆਂ ਦੇ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਜੀ ਤੁਹਾਡੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।